ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਸੋ ਅੱਜ ਦੀ ਵੀਡੀਓ 5 ਮਾਰਚ 2025 ਤੇ ਚਾਰ ਪਸ਼ੂ ਬਾਈ ਕੋਲੇ, ਦੋ ਤਾਂ ਹੈਗੀਆਂ ਕੱਟੀਆਂ ਤੇ ਦੋ ਹੈਗੀਆਂ ਗਾਵਾਂ, tokad-gabhan check pass ਨੇਗੀਆਂ। ਤੇ ਬਾਕੀ ਜਿਹੜੀ ਜਾਣਕਾਰੀ ਉਹ ਬਾਈ ਨਾਲ ਸਾਂਝੀ ਕਰਾ ਦਾਂਗੇ। ਉਸ ਤੋਂ ਪਹਿਲਾਂ ਬੇਨਤੀ ਹੈ ਕਿ ਜੇਕਰ ਚੈਨਲ ਤੇ ਪਹਿਲੀ ਵਾਰ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਕਿਸੇ ਭਰਾ ਨੇ ਕੋਈ ਮੈਥੋਂ ਇਹੋ ਜਿਹੀ ਵੀਡੀਓ ਬਣਾਉਣੀ ਆ ਤਾਂ ਮੇਰਾ ਨੰਬਰ ਨੋਟ ਕਰ ਲਓ ਜੀ, 83604 62501, 83604 62501 ਮੇਰਾ ਨੰਬਰ ਹੈ ਵੀਡੀਓ ਬਣਾਉਣ ਵਾਸਤੇ। ਤੇ ਇਹ ਦੋ ਗਾਵਾਂ ਹੈਗੀਆਂ ਗੱਭਣ, ਚੈੱਕ ਪਾਸ ਹੈ। ਬਾਕੀ ਬਾਈ ਨਾਲ ਗੱਲਬਾਤ ਕਰਦੇ ਆ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਹੋ ਬਾਈ ਜੀ?
ਵਧੀਆ ਠੀਕ ਹੈ ਜੀ, ਤੁਸੀਂ ਦੱਸੋ।
ਠੀਕ ਹੈ ਜੀ। ਆਪਣਾ ਨਾਮ ਤੇ ਪਿੰਡ ਐਡਰੈਸ ਪ੍ਰੋਪਰ ਬੋਲ ਦਿਓ ਆਪਾਂ।
ਨਾਂ ਕੁਲਦੀਪ ਸਿੰਘ ਜੀ, ਪਿੰਡ ਢਿੱਲਵਾਂ, ਜ਼ਿਲ੍ਹਾ ਬਰਨਾਲਾ ਜੀ, ਤਹਿਸੀਲ ਤਪਾ।
ਹਾਂਜੀ। ਹਾਂਜੀ। ਤਹਿਸੀਲ ਤਪਾ। ਤਪੇ ਤੋਂ ਤੇ ਪੱਖੋ ਕੈਂਚਾਂ ਵਾਲੇ ਰੋਡ ਤੇ ਢਿੱਲਵਾਂ ਵੱਡਾ ਪਿੰਡ ਹੈਗਾ ਨਾ।
ਇਧਰੋਂ ਆਪਣਾ ਤਪੇ ਤੋਂ ਦਾ ਰਹੇਦਾ 4 ਕਿਲੋਮੀਟਰ ਜੀ, ਤੇ ਕੈਂਚੀਆਂ ਤੋਂ ਰਹੇਦਾਗਾ ਤੂੰ ਐ ਮੰਨ ਲਾ 7 ਕਿਲੋ।
ਠੀਕ ਹੈ ਜੀ। 7-8 ਕਿਲੋਮੀਟਰ ਹੈ।
ਹਾਂ ਬਸ ਇੰਨਾ।
ਤੇ ਮੋਬਾਈਲ ਨੰਬਰ ਵੀਰੇ?
98031 42119।
ਹਾਂਜੀ। ਠੀਕ ਹੈ, ਬਾਕੀ ਮੋਬਾਈਲ ਨੰਬਰ ਆਪਾਂ ਸਕਰੀਨ ਤੇ ਲਾ ਦਾਂਗੇ। ਤੇ ਰੇਟ ਨਾ ਵੀਡੀਓ ਵਿੱਚ ਹੀ ਕਰਾਂਗੇ ਆਪਾਂ।
ਵੀਡੀਓ ਦੇ ਵਿੱਚ ਹੀ ਕਰਦਾ ਜੀ।
ਵਧੀਆ ਰੇਟ ਵੀਡੀਓ ਵਿੱਚ ਕਰ ਦਾਂਗੇ ਵੀ। ਜਿਵੇਂ ਪਹਿਲੇ ਨੰਬਰ ਤੇ ਗਾਂ ਆ ਗਈ ਨਾ, ਕੀ ਗੱਲਬਾਤ ਆ ਜੀ?
ਹਾਂਜੀ, ਇਹ ਤੀਜਾ ਸੂਆ ਹੁਣ ਸੂਈ ਹੋਈ ਹੈ ਜੀ, ਤੇ 11 ਕਿਲੋ ਦੁੱਧ ਆ।
ਅੱਛਾ ਜੀ। 11 ਕਿਲੋ ਦੁੱਧ ਹੈ।
ਹਾਂਜੀ, ਗੱਭਣ ਇਹ 4.5 ਮਹੀਨਿਆਂ ਦੀ ਚੈੱਕ ਪਾਸ ਹੈ ਜੀ, ਆਪਦੀ ਕਰਾ ਕੇ ਲੈ ਕੇ ਜਾਵੇ, ਆਪਣੀ ਕਰਾਈ ਹੋਈ ਹੈ।
ਤੇ ਗੱਭਣ ਕਿੰਨੇ ਟਾਈਮ ਦੀ ਆ? ਦੋ ਟਾਈਮ 11 ਕਿਲੋ ਚਵਾ ਕੇ ਦੇ ਦਾਂਗੇ।
ਹਾਂਜੀ ਹਾਂ, ਭਾਵੇਂ ਦੀ ਤਿੰਨ ਟਾਈਮ ਚੋਈ ਜਾਣਾ ਆਪਣੇ ਘਰੇ।
ਠੀਕ ਹੈ। ਤੀਜੇ ਵਾਸਤੇ ਗੱਭਣ ਆ ਜਾਂ ਤੀਜੇ ਸੂਈ ਵੀ ਆ?
ਤੀਜੇ ਵਾਸਤੇ ਇਹ ਗੱਭਣ ਆ ਜੀ, ਦੂਜਾ ਸੂਆ ਸੂਈ ਹੋਈ ਆ।
ਤੀਜੇ, ਅੱਛਾ ਦੂਜਾ ਸੋ ਤੀਜੇ ਵਾਸਤੇ ਗੱਭਣ ਹੈ।
ਹਾਂ, ਇਹ ਤਿੱਲ ਆ ਜੀ, ਤਿੰਨ ਥਾਣੀ ਆ ਇਹਦੇ, ਤੇ ਦੁੱਧ 11 ਕਿਲੋ ਆ।
ਤੇ ਥਣਾਂ ਦੀ ਇੱਕ ਤੁਸੀਂ ਦੱਸ ਵੀ ਸਮੱਸਿਆ ਕਿਹੜੇ ਦਿਨ? ਅੱਛਾ ਹਾਂ ਠੀਕ ਆ।
ਤੇ
ਜਿਹੜਾ ਚੌਥਾ ਥਣ ਹੈਗਾ ਉਹ ਚ ਮਤਲਬ ਮਾੜੀ ਮੋਟੀ ਧਾਰ ਵੀ ਨਹੀਂ ਹੁੰਦੀ, ਉਹ ਤਾਂ ਖਤਮ ਮਤਲਬ ਹੈ।
ਨਾ ਉਹਦੇ ਚ ਕੁਝ ਨਹੀਂ ਆਉਂਦਾ ਜੀ। ਹਾਂ
ਠੀਕ ਹੈ। ਜਿਹੜੇ ਤਿੰਨ ਥਾਣਾ ਸੀ ਉਹ ਦੇਖੋ ਇੱਥੋਂ, ਤਿੰਨ ਥਾਣਾ ਦੀ ਬਣਤਰ ਬਹੁਤ ਜ਼ਿਆਦਾ ਸੋਹਣੀ ਹੈਗੀ।
ਹਾਂਜੀ,
ਤੇ ਠੀਕ ਹੈ ਜੀ।
ਸੀਲ ਠੰਡੀ ਆ ਜੀ ਜਮਾ, ਕੋਈ ਐ ਨਹੀਂ, ਜਿੱਧਰ ਦੀ ਮਰਜ਼ੀ ਪਾਵਾਂ ਦੀ ਬਈ।
ਤੇ ਬਾਕੀ ਰਹੀ ਗੱਲ ਵੀਡੀਓ ਬਣਾਉਣ ਦਾ ਸਮਾਂ ਦੇਖੋ ਜੀ 12 ਵਜੇ, ਹਜੇ ਸ਼ਾਮ ਦੀ ਚਵਾਈ ਚ 6 ਘੰਟੇ ਬਾਕੀ ਪਏ ਨੇਗੇ। ਥਾਂ ਲਈ ਜੱਜਮੈਂਟ ਉਸ ਹਿਸਾਬ ਨਾਲ ਕਰੇ।
ਹਾਂਜੀ
ਤੋਰ ਦੀ ਮਾੜੀ ਗੱਲ ਆਪਾਂ ਤੋਰ ਕੇ ਦਿਖਾ ਦਈਏ।
ਹਾਂਜੀ
4.5 ਮਹੀਨੇ ਦੀ ਗੱਭਣ ਚੈੱਕ ਪਾਸ ਹੈ, 11 ਕਿਲੋ ਦੁੱਧ ਤੁਹਾਨੂੰ ਨੈਟ ਤੋਲ ਕੇ ਮਿਲ ਜੂਗਾ। ਬਾਕੀ ਦੇਖੋ ਜਿਹੜੇ ਭਰਾ ਨੇ ਖਰੀਦਣੀ ਆ ਉਹ ਚਾਹੇ ਜਿਵੇਂ ਮਰਜ਼ੀ ਤਸੱਲੀ ਕਰ ਲੇ, ਕੋਈ ਜਦੋਂ ਉਹਨੇ ਪੈਸੇ ਲਾਉਣੇ ਤਸੱਲੀ ਕਰਨ ਦਾ ਫਰਜ਼ ਬਣਦਾ।
ਹਾਂਜੀ, ਬੈੜ ਪੂਰੀ ਵਧੀਆ ਜੀ, ਬੋਦੀ ਬਾਦੀ ਦੀ।
ਹਾਂ ਵੈ ਠੀਕ ਆ, ਫੇਸ ਕੁਆਲਿਟੀ ਚੰਗੀ ਆ, ਕੋਈ ਜ਼ਿਆਦਾ ਹੋਣੀਗੀ, ਵਧੀਆ ਰੰਗ ਪ੍ਰਿੰਟ ਦੀ ਸੋਹਣੀ ਆ।
ਹਾਂ ਹਾਂਜੀ,
ਠੀਕ ਹੈ ਜੀ। ਮੋੜ ਲੈ ਵੀਰੇ, ਕੋਈ ਗੱਲ। ਤੇ ਇਹਦਾ ਮੁੱਲ ਵੀਰੇ ਫਿਰ ਜਾਇਜ਼ ਜਾ ਕਿੰਨਾ ਕਰਨਾ ਹੈ?
ਮੁੱਲ ਇਹਦਾ ਦੇਣ ਲੈਣ 32,000 ਰੁਪਈਆ ਜੀ।
ਬਿਲਕੁਲ ਜਾਇਜ਼ ਮੁੱਲ ਆ ਨਾ, 32,000 ਬਾਈ ਨੇ ਮੁੱਲ ਕੀਤਾ।
ਹਾਂ
ਇਹ ਚੋਂ ਵੀ ਮਾੜਾ ਮੋਟਾ ਤੁਹਾਡਾ ਹੋ ਜਾਊਗਾ ਮੌਕੇ ਤੇ, ਪੂਰਾ ਫਿਕਸ ਵਾਲੀ ਗੱਲ ਨਹੀਂ ਗੀ, ਮਾੜਾ ਮੋਟਾ ਮਾਨਤਾਨ ਬਾਈ ਜ਼ਰੂਰ ਕਰ ਦੂਗਾ।
ਹਾਂਜੀ
ਇੱਧਰ ਤੁਹਾਨੂੰ ਕੋਈ ਨਹੀਂ ਸ਼ੈਡੋ ਥਾਂ ਦਿਖਾ ਦੇਣਾ ਮੈਂ, ਇਹ ਚੈੱਕ ਕਰ ਸਕਦੇ ਹੋ ਨਾ। ਬਾਕੀ ਨਾੜਾਂ ਨੂੰ ਦੁੱਧ ਵਾਲੇ ਬਹੁਤ ਮੋਟਾ ਲੱਗੀਆਂ ਨੇਗੀਆਂ। ਤੇ ਅੱਗੇ ਆ ਗਈ ਜਿਵੇਂ 2 ਨੰਬਰ ਵੀਰੇ ਬੱਚੀ ਆਪਣੇ ਕੋਲੇ, ਇਹ ਤਾਂ ਜਿਵੇਂ ਜਰਸੀ ਨਾਲ ਕ੍ਰੋਸ ਆ ਗਿਆ ਨਾ ਵਿੱਚ ਨਾ।
ਹਾਂਜੀ ਹਾਂਜੀ, ਹਾਂ ਇਹ ਦੂਜਾ ਸੂਆ ਜੀ, ਪਹਿਲਾ ਸੂਆ ਗੱਭਣ ਆ, ਦੂਜਾ ਸੂਆ 21 ਸੂਆ।
ਅੱਛਾ ਪਹਿਲੇ ਸੂਏ ਸੂ ਕੇ ਹੁਣ ਦੂਜੇ ਵਾਸਤੇ ਗੱਭਣ ਹੈ।
ਹਾਂ, ਇਹ 5 ਮਹੀਨਿਆਂ ਦੀ ਆਪਣੀ ਚੈੱਕ ਕਰਾਈ ਹੋਈ ਹੈ ਜੀ,
ਕਿੰਨੇ ਟਾਈਮ ਦੀ ਗੱਭਣ ਹੈ? ਜਿਹੜਾ ਖਰੀਦੂ ਉਹ ਚਾਰਾ ਕਰਾ ਕੇ ਲੈ ਜਾਊਗਾ।
ਜਦੋਂ ਮਰਜ਼ੀ ਕਰਾਵੇ ਜਿਹੜੇ ਮਰਜ਼ੀ ਡਾਕਟਰ।
ਤੇ ਦੁੱਧ ਦੁੱਧ
ਦੁੱਧ ਇਹ ਤਾਂ ਨਾ ਹੀ ਮੰਨ ਜੇ, ਇਹਦਾ ਧਾਰਾਂ ਹੀ ਦਿਖਾਉਂਦੀ ਆ।
ਥਾਂ ਪਾਸ ਕਰਾ ਦੂ, ਥਾਣ ਚਾਰੇ ਇਹਦਾ ਚੱਲਦੇ ਆ।
ਹਾਂ ਐਵੇਂ ਆਪਾਂ ਕਹੀਏ। ਹਾਂ ਹਾਂ, ਤਾਰੇ ਜਮਾ ਸਹੀ ਆ।
ਠੀਕ ਹੈ, ਥਾਂ ਦਿਖਾ ਦੀ ਮਾੜਾ ਸੈੱਟ ਕਰਕੇ ਆਪਾਂ।
ਹਾਂਜੀ ਹਾਂ
ਅੱਛਾ ਠੀਕ ਹੈ ਬਈ, ਇੱਥੋਂ ਥਾਂ ਚੈੱਕ ਕਰ ਲਓ, ਚਾਰ ਥਾਂ ਨੇ ਜੀ, ਸੋਹਣੇ ਥਾਂ ਲੱਗੇ ਹੋਏ ਨੇਗੇ। ਤੇ ਇੱਥੋਂ ਤੁਹਾਨੂੰ ਮੈਂ ਇੱਧਰੋਂ ਬਹਿ ਕੇ ਦਿਖਾ ਦੇਣਾ, ਚਾਰ ਥਾਂ ਸੋਹਣੇ ਲੱਗੇ ਹੋਏ ਨੇਗੇ। ਦੁੱਧੋਂ ਹਲੀ ਥਾਂ ਪਾਸ ਜ਼ਰੂਰ ਕਰਾ, ਤੋੜ ਕੇ ਦਿਖਾ ਦੇ ਬਾਈ।
ਹਾਂਜੀ ਹਾਂ
ਪਹਿਲੇ ਸੂਈ ਵੀ ਆ ਤੇ ਦੂਜੇ ਸੂਏ ਵਾਸਤੇ ਗੱਭਣਾ।
ਹਾਂਜੀ,
ਲਓ ਦੇਖੋ ਜੀ, ਬਾਕੀ ਦੇਖੋ ਜਿਹੜੇ ਭਰਾ ਦੇ ਜਿਹੜੀ ਚੀਜ਼ ਫਿੱਟ ਬੈਠੂਗੀ ਉਹ ਸਾਂ ਤਸੱਲੀ ਕਰ ਲੂਗਾ। ਬਾਈ ਦਾ ਪਿੰਡ ਢਿੱਲਵਾਂ ਆ ਗਿਆ ਜੀ। ਠੀਕ ਆ ਵੀਰੇ, ਮੋੜ ਲਓ। ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ ਹੈ। ਮੋਬਾਈਲ ਨੰਬਰ ਬਾਈ ਦਾ ਸਕਰੀਨ ਤੇ ਚੱਲ ਹੀ ਰਿਹਾ ਹੈਗਾ, ਟਾਈਟਲ ਦੇ ਵਿੱਚ ਲਿਖਿਆ ਹੋਇਆ, ਜਿਹੜੇ ਭਰਾ ਨੂੰ ਪਸੰਦ ਆਊ ਖਰੀਦ ਲੂਗਾ। ਤੇ ਉਸ ਤੋਂ ਬਾਅਦ ਤੁਹਾਨੂੰ ਆਪਾਂ ਦੋ ਦਿਖਾਵਾਂਗੇ ਕੱਟੀਆਂ। ਕੱਟੀਆਂ ਬਹੁਤ ਸ਼ੌਕੀਨ ਹੈ, ਸਿੰਗ ਸੁੰਗ ਬਹੁਤ ਚੰਗੇ ਲੱਗੇ ਵੇ, ਕੱਦ ਕਾਠ ਵੀ ਚੰਗੇ ਕੱਟੀਆਂ ਦੇ। ਜਿਹੜੀ 3 ਨੰਬਰ ਤੇ ਕੱਟੀ ਆ ਗਈ ਬਾਈ, ਇਹ ਕਿੰਨੀ ਕੁ ਉਮਰ ਦੀ ਹੈ ਲਗਭਗ ਜੀ?
ਹਾਂਜੀ, ਇਹ 1.75 ਸਾਲ ਦੀ ਹੈ ਜੀ।
1.75 ਸਾਲ ਦੀ ਹੈ ਨਾ।
ਹਾਂਜੀ, ਥਣ ਸਹੀ ਹੈ ਜੀ, ਮੈਂ ਚਾਰੇ ਕੋਈ ਫੋੜ ਨਹੀਂ, ਕੋਈ ਛਾਂਗ ਨਹੀਂ, ਜਮਾ ਐ ਪਏ ਆ ਜੀ।
ਠੀਕ ਆ, ਤੇ ਥਣ ਚਾਰ ਨੇ। ਲਓ ਦੇਖੋ ਜੀ, ਥਣ ਬਹੁਤ ਸੋਹਣੇ ਆ। ਤੇ ਇੱਥੋਂ ਤੁਸੀਂ ਪਿੱਠ ਪੁੱਠ ਦੀ ਬਣਤਰ ਚੈੱਕ ਕਰ ਲਓ।
ਹਾਂਜੀ ਹਾਂਜੀ ਹਾਂ
ਇਹ ਦੇਖੋ, ਮੈਂ ਮੂੰਹ ਜਾ ਰਿਹਾ, ਸਿੰਗ ਦਿਖਾ ਦਈਏ ਆਪਾਂ ਕੱਟੀ। ਇਹ ਸਿੰਗ ਦੇਖੋ ਜੀ, ਸਿੰਗ ਬਿਲਕੁਲ ਕੱਟੀ ਨਾਲ ਹੀ ਮੋੜ ਤੇ ਰਿੰਗ ਸਿੰਗ ਹੈ।
ਹਾਂਜੀ ਹਾਂਜੀ।
ਤੇ ਬਾਕੀ ਰਿਕਾਰਡ ਦਾ ਤਾਂ ਪਤਾ ਨਹੀਂ ਕੁਛ ਆਪਾਂ ਨੂੰ, ਪਤਾ ਕੁਛ ਕਿਵੇਂ ਕਰਨਾ?
ਨਾ ਜੀ, ਉਹ ਨਹੀਂ ਪਤਾ, ਐਵੇਂ ਆਪਾਂ ਝੂਠ ਮਾਰ ਕੇ ਦੇਣੀਆਂ ਨਹੀਂ।
ਝੂਠ ਵਧੀਆ ਗੱਲ ਆ ਵੀਰੇ, ਝੂਠ ਦਾ ਫਾਇਦਾ ਵੀ ਨਾ ਆਪਾਂ ਗੁੰਮਰਾਹ ਕਿਸੇ ਨੂੰ ਕਰਨਾ ਨਾ, ਜਿਵੇਂ ਚੀਜ਼ ਹੈਗੀ ਸਾਹਮਣੇ ਕੋਈ ਭਰਾ ਖਰੀਦ ਕੇ ਲੈ ਜਾਊਗਾ।
ਹਾਂ, ਐਵੇਂ ਫਾਇਦਾ ਕੀ। ਹਾਂ
ਤੇ ਆਹ ਜਿਹੜੀ ਚੀਜ਼ ਤੁਹਾਨੂੰ ਦਿਖਾ ਰਿਹਾ, ਇਹ ਕੋਈ ਵੱਡੀ ਵਾਲੀ, ਇਹ ਤਾਂ ਵੈਸੇ ਵਾਲ ਲੈ ਨੇ, ਜੇ ਆਪਾਂ ਛਾਂ 'ਚ, ਹਾਂ ਉਹ ਖਾ ਜਾਂਦੇ ਛਾਂ 'ਚ ਖੜੇ ਹੁੰਦੇ ਨਾ।
ਹਾਂਜੀ ਹਾਂ। ਇਹ ਤਾਂ ਉਹ ਵਾਲ ਜੇ ਊਂ ਨਾ ਦੂਜਾ ਪਸ਼ੂ ਖਾ ਜਦਾ। ਹਾਂ,
ਤੋਰ ਕੇ ਚੱਲ ਦਿਖਾ ਦਈਏ ਫਿਰ ਇਹਨੂੰ, ਤੋਰ ਦੇ ਮਾੜੀ ਫਿਰ ਨਾਲ ਚੱਲ ਕੀ ਮਰਵਾ ਦੇ।
ਤੋੜ ਦੇਣੇ ਜੀ ਤੋੜ। ਹਾਂਜੀ,
1.75 ਸਾਲ ਦੇ ਲਗਭਗ ਜੀ ਉਮਰ ਹੈ, ਜਿਹੜੀ ਐ ਮੰਨ ਕੇ ਚੱਲੋ ਵੀ 3-4 ਮਹੀਨੇ ਤੱਕ ਕੱਟੀ ਇਹ ਟੀਕਾ ਭਰਾਉਣ ਦੇ ਕਾਬਲ ਹੈ। ਦੋ ਕੁ ਕੱਟੇ ਫੀਡ ਦੇ ਚਾਰ ਕੇ ਸਾਹਮਣੇ ਜੇ ਭਰਾ ਨੇ ਟੀਕਾ ਭਰਾ ਲੂ ਵਧੀਆ ਪਾਊਡਰ ਪੂਡਰ ਚਾਰ ਕੇ। ਤੇ ਸਿੰਗਾਂ ਸੁੰਗਾਂ ਸ਼ੌਕੀਨਾਂ, ਥਣ ਚਾਰ ਨੇ, ਪੰਜਵੀਂ ਛੇਵੀਂ ਫੋੜ ਛਾਂਗ ਨੀ ਗੀ।
ਉਹ ਕੱਟੀ ਸ਼ਕੀਨ ਸਕੂਨ ਬਹੁਤ ਆ, ਉਹ ਅਗਲੇ ਨੂੰ ਦੀਂਦੂਈ ਆ ਜੀ।
ਹਾਂ ਹਾਂ, ਉਹ ਹਾਂ ਪੂਰੀ ਸ਼ੌਕੀਨ ਆ ਦੱਸਦੀ।
ਹਾਂ, ਐਵੇਂ ਆਪਾਂ ਕਹੀ ਜਾਈਏ ਤੋਰ ਤਾਰ ਦੀ ਕੋਈ ਹੋਰ ਜਮਾ।
ਹਾਂ ਨਹੀਂ ਸਹੀ ਹੈ ਵੀਰੇ, ਹਾਂ ਚਾਰ ਸਪੇਰੇ ਤੋਂ ਸਹੀ ਹੈ ਕੱਟੀ।
ਹਾਂਜੀ ਹਾਂ।
ਠੀਕ ਹੈ, ਤੇ ਇਹਦਾ ਫਿਰ ਮੁੱਲ ਲੈਣ ਦੇਣ ਚ ਕਿੰਨਾ ਕਰਨਾ ਹੈ?
ਇਹਦਾ ਮੁੱਲ 33,000 ਰੁਪਈਆ ਜੀ।
33,000, ਉਹ ਚ ਮਾੜਾ ਮੋਟਾ ਹੋ ਜਾਊਗਾ।
ਹੋ ਜੂਗਾ ਜੀ, ਕੋਈ ਗੱਲ ਨਹੀਂ, ਚੱਲ ਇੱਧਰ ਉੱਧਰ ਹੀ ਕੀ।
ਠੀਕ ਠੀਕ, ਮੁਰ੍ਹਾ ਚ ਕੱਟੀ ਹੈਗੀ, 33,000 ਮੁੱਲ ਹੈ ਇਹ ਚ।
ਹਾਂ, ਉਹਨਾਂ ਕੀ ਪਾਇਆ ਜੀ ਆਪਾਂ ਜਿੰਨੇ ਕਦਾ ਮਾਲ ਐਵੇਂ ਫਾਇਦਾ ਕੋਈ ਨਹੀਂ।
ਨਹੀਂ ਦੇਖ ਵੀਰੇ ਸਹੀ, ਮੈਂ ਦੇਖਿਆ ਤੁਹਾਡਾ ਮੁੱਲ ਜਾਇਜ਼ ਹੈਗਾ।
ਹਾਂਜੀ ਹਾਂ
ਤੇ ਅੱਗੇ ਆ ਗਈ ਜਿਵੇਂ 4 ਨੰਬਰ ਆਪਾਂ ਨੂੰ ਕੱਟੀ ਹੈ ਨਾ, ਇਹ ਥੋੜੀ ਥੋੜੀ ਇਹ ਨੀਲੀ ਰਾਵੀ ਨਾਲ ਉਹ ਆ ਗਈ ਨਾ।
ਹਾਂਜੀ ਹਾਂ, ਨੀਲੀ ਰਾਵੀ ਤੇ।
ਅੱਖਾਂ ਤੁਹਾਨੂੰ ਦਿਖਾ ਦਈਏ, ਅੱਖਾਂ ਪਹਿਲਾਂ ਇੱਧਰ ਦੀ, ਇਹ ਚ ਵੀ ਜਵਾਬ ਪੂਰਾ ਵਧੀਆ ਹੈਗਾ। ਤੇ ਆਹ ਅੱਖ 'ਚ ਜਵਾਬ ਹੈਗਾ ਤੇ ਮੱਥੇ ਤੇ ਬੱਲ ਹੈਗਾ, ਠੋਡੀ ਵੀ ਆ ਗਈ ਤੇ ਤਕਰੀਬਨ ਇੱਕ ਪੈਰ ਤੇ ਨਿਸ਼ਾਨ ਹੈਗਾ, ਪੂਛ ਵੀ ਚਿੱਟੀ ਜ਼ਿਆਦਾ ਆ ਗਈ।
ਹਾਂਜੀ ਹਾਂ ਹਾਂਜੀ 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 ਹਾਂ ਹਾਂਜੀ ਹਾਂ।
ਠੀਕ ਆ, ਤੇ ਥਣ ਚਾਰ ਹੀ ਬਈ ਇਹਦੇ ਰੋਕ।
ਪੂਰਾ ਸੋਹਣਾ ਥਣ ਜੀ। ਇੱਕ ਮਿੰਟ ਦੇਖ।
ਚਾਰ ਥਣ ਇਹਦੇ ਪਿੱਛੋਂ। ਸੋਹਣੀ ਝੋਲੀ ਆ, ਤੋਰ ਕੇ ਦਿਖਾ ਦਿਓ ਬਈ।
ਹਾਂਜੀ
ਮੱਥੇ ਦੇ ਵੱਲ ਵੀ ਆ, ਜਿਹੜੀ ਨੀਲੀ ਰਾਵੀ ਗ੍ਰੇਡਡ ਕਹਿ ਸਕਦੇ ਆ, ਆਉਣ ਵਾਲੇ ਸਮੇਂ ਨੀਲੀ ਰਾਵੀ ਬੱਚੇ ਆਪਾਂ ਤੋਂ ਲੈ ਸਕਦੇ ਆ।
ਹਾਂਜੀ ਹਾਂ, ਵਧੀਆ ਬਣੂਗਾ।
ਬਾਕੀ ਦੇਖੋ ਜਿਹੜੇ ਪੁਰਾਣੇ ਖਰੀਦੇ ਸਮਝ ਉਹਦੀ ਇਹਨੂੰ ਕੀ ਸਮਝਣਾ।
ਹੂੰ।
ਕਿੰਨੀ ਕੁ ਉਮਰ ਦੇ ਵੀਰੇ ਕੱਟੀ?
ਇਹ ਇੱਕੋ ਜਿਹੀ ਆ, 1.75 ਸਾਲ ਦੀ ਉਹ।
ਉਹੀ ਜਿਹੀ ਉਮਰ ਲਗਭਗ ਜਿਹਦੀ ਆ।
ਹਾਂਜੀ ਹਾਂ, ਉਨੀ ਕੀ ਆ ਬਸ।
ਠੀਕ ਹੈ ਠੀਕ ਹੈ, ਸਿੰਗਾਂ ਸੁੰਗਾਂ ਕੱਟਣਾ ਸ਼ੌਕੀਨ ਹੈਗੀਆਂ ਤੇ ਥਣ ਤੁਹਾਨੂੰ ਚਾਰ ਚਾਰ ਮਿਲਣਗੇ।
ਉਹ ਮਾਮਾ ਦਾ ਦੁੱਧ ਦੱਧ ਵਧੀਆ ਦੱਸਿਆ ਜੀ ਆਪਾਂ ਨੂੰ, 15-15 ਕਿਲੋ ਕਹਿੰਦੇ ਅਸੀਂ ਚੋਇਆ ਬਾਈ, ਇੱਕ ਘਰ ਤੋਂ ਹੀ ਲੈਤੀਆਂ ਸੀ।
ਠੀਕ ਹੈ ਜੀ, ਠੀਕ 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 ਹੈ, ਜਿੱਥੋਂ ਲੈਤਾ ਆਪਾਂ ਉਹਨਾਂ ਦੱਸਣ ਦੇ ਮੁਤਾਬਕ।
ਹਾਂ, ਉਹਨਾਂ ਦੇ ਜਿਵੇਂ ਆਪਾਂ ਦੱਸਿਆ, ਹੋਰ ਆਪਾਂ ਉਹਨਾਂ ਨੂੰ ਐਵੇਂ ਟੀਕੇ ਟੂਕੇ ਦਾ ਪੁੱਛਿਆ ਨਹੀਂ, ਨਾ ਹੀ ਫਿਰ ਆਪਾਂ ਨੂੰ ਪਤਾ ਲੱਗਦਾ।
ਹਾਂ ਹਾਂ, ਇਹ ਕੱਟੀ ਦਾ ਮੁੱਲ
ਇਹਦਾ ਵੀ 33,000 ਜੀ।
33 ਹੈ, 33,000 66,000 ਬਣ ਗਿਆ।
ਹਾਂਜੀ, 66,000।
ਤੇ ਇਕੱਠਾ ਮਤਲਬ ਜੇ ਜੋੜਾ ਹੈ 65।
ਜੇ ਇਕੱਠਾ ਜੋੜਾ ਲੈ ਕੇ ਜਾਣਾ 65 ਦਾ ਦੇ ਦਾਂਗੇ।
ਠੀਕ ਆ, ਚਲੋ ਉਹ ਚ ਵੀ ਬਾਕੀ ਮੌਕੇ ਤੇ ਹੋ ਜੂ ਮਾਨਤਨ।
ਹਾਂਜੀ ਹਾਂਜੀ
ਦੋ ਕੱਟੀਆਂ 1.75 ਸਾਲ ਦੀਆਂ ਤੇ ਇਹ 5 ਮਹੀਨੇ ਗੱਭਣ ਆ ਜੀ, ਚੈੱਕ ਪਾਸ ਥਣ ਪਾਸ ਕਰਾ ਦੂਗੀ ਤੇ ਦੁੱਧੋਂ ਹਟੀ ਵੀ ਆ। ਉਹ ਹੈਗੀ ਜੀ ਪਹਿਲੇ ਨੰਬਰ ਵਾਲੀ 4.5 ਮਹੀਨੇ ਗੱਭਣ, 11 ਕਿਲੋ ਦੁੱਧ ਹੈ।
ਤੇ ਚੋ ਕੇ ਤੁਸੀਂ ਦੇਖ ਸਕਦੇ ਹੋਗੇ। ਸੋ ਚਾਰਾਂ ਪਸ਼ੂਆਂ ਚੋਂ ਠੀਕ ਹੈ, ਜਿਹੜਾ ਪਸ਼ੂ ਪਸੰਦ ਆਉਂਦਾ ਸੋ ਬਾਈ ਨਾਲ ਗੱਲਬਾਤ ਕਰ ਲਓ।
ਹਾਂਜੀ ਹਾਂ, ਤਸੱਲੀ ਕਰਨਾ ਦੀ।
ਬਾਈ, ਫੋਨ ਨੰਬਰ ਇੱਕ ਵਾਰੀ ਫੇਰ ਬੋਲ ਦਿਓ।
98031 ਜੀ।
ਹਾਂਜੀ।
42119 ਜੀ।
ਢਿੱਲਵਾਂ ਆਪਣਾ ਘਰ ਕਿੱਧਰ ਜਾ ਗਿਆ ਜੀ ਇਹ?
ਇਹ ਉਰਲੇ ਪਾਸੇ ਆ ਗਿਆ ਜੀ, ਜਿਹੜਾ ਕਾਲਜ ਵਾਲਾ ਅੱਡਾ ਜੀ।
ਠੀਕ ਆ, ਯੂਨੀਵਰਸਿਟੀ ਜਿਹੜਾ ਅੱਡਾ ਹੈਗਾ ਉਹਦੇ ਨੇੜੇ ਆ ਆਪਣਾ ਘਰ ਆ ਗਿਆ।
ਹਾਂ ਹਾਂ ਹਾਂ, ਉਹਦੇ ਨੇੜੇ ਹੀ ਆ ਗਿਆ ਜੀ।
ਠੀਕ ਆ ਬਾਈ ਦਾ ਪਿੰਡ ਢਿੱਲਵਾਂ ਜੀ। ਸੋ ਧੰਨਵਾਦ ਜੀ, ਸਤਿ ਸ੍ਰੀ ਅਕਾਲ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ।